ਵਿਦੇਸ਼ ਜਾ ਰਹੇ ਨੌਜਵਾਨ ਨਾਲ ਰਸਤੇ 'ਚ ਹੀ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਹ ਹਾਦਸਾ ਸੰਘਣੀ ਧੁੰਦ ਕਾਰਨ ਵਾਪਰਿਆ। ਦੱਸਦੇ ਕਿ ਗੰਗਾ ਨਗਰ ਤੋਂ ਆ ਰਹੀ ਇੱਕ ਇਨੋਵਾ ਕਾਰ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪਿੰਡ ਪਿੰਡੀ ਦੇ ਕੋਲ ਇੱਕ ਟਰੱਕ ਨਾਲ ਟਕਰਾ ਗਈ, ਜਿਸ ਕਾਰਨ ਇਨੋਵਾ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਗਈ। ਦਰਅਸਲ ਕਾਰ 'ਚ ਸਵਾਰ ਪਰਿਵਾਰ ਆਪਣੇ ਪੁੱਤ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਛੱਡਣ ਜਾ ਰਿਹਾ ਸੀ ਕਿ ਰਸਤੇ 'ਚ ਹੀ ਧੁੰਦ ਕਾਰਨ ਉਹਨਾਂ ਨਾਲ ਭਿਆਨਕ ਸੜਕ ਹਾਦਸਾ ਵਾਪਰ ਗਿਆ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਫਿਰੋਜ਼ਪੁਰ ਫਾਜ਼ਿਲਕਾ ਚਿੱਟੀ ਰੋਡ ਤੇ ਪਿੰਡ ਪਿੰਡੀ ਨੇੜੇ ਟਾਇਲ ਫੈਕਟਰੀ ਦੇ ਸਾਹਮਣੇ ਹੋਏ ਐਕਸੀਡੈਂਟ 'ਚ ਜੀਤ ਸਿੰਘ ਦੀ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ।
ਬਾਈ ਜੀ, ਖੇਤ 'ਚ ਪਾਣੀ ਲੱਗਿਆ ਸੀ ਤੇ ਆਵਾਜ਼ ਆਈ ਯਕਦਮ, ਤੇ ਉਵੇਂ ਇੱਧਰ ਨੂੰ ਭੱਜੇ ਤੇ ਅਗਾਂਹ ਮੌਕੇ ਤੇ ਇੱਕ ਬਾਈ ਗੱਡੀ ਚਲਾਉਣ ਵਾਲਾ ਮੌਕੇ ਦੇ ਵਿੱਚ ਹੀ ਆਪਣੇ ਗੱਡੀ ਦੇ ਵਿੱਚ ਹੀ ਪਿੱਛੇ ਪਿਆ ਸੀ। ਟਰੈਕਟਰ ਨਾਲ ਖਿੱਚ ਕੇ ਬਾਹਰ ਕੱਢਿਆ ਉਹਨੂੰ। ਗੱਡੀਆਂ ਅਗਾਂਹ ਪਿੱਛੇ ਕਰੀਆਂ, ਟ੍ਰੈਫਿਕ ਬਹੁਤ ਜਾਮ ਲੱਗ ਗਿਆ ਸੀ ਤੇ ਮੌਕੇ ਤੇ ਬਾਈ ਤਾਂ ਪੂਰੇ ਹੋ ਗਏ ਸੀ। ਬਾਕੀ ਹਾਂ, ਨੋਵਾ ਗੱਡੀ।
ਇਹ ਇਨੋਵਾ ਗੱਡੀ ਵਾਲਾ ਸੀ। ਤੇ ਇੱਕ ਗੱਡੀ ਹੋਰ ਵੀ ਵੱਜੀ।
ਇੱਕ ਉਹ ਹੋਰ ਗੱਡੀ ਹੈਗੀ, ਉਹ ਆਪਣੇ ਸਵਿਫਟ ਤਰ੍ਹਾਂ ਹੈਗੀ ਆ, ਉਹ ਗੱਡੀ ਸੀ। ਉਹਨਾਂ 'ਚ ਵੀ ਸਵਾਰੀਆਂ ਨੂੰ ਸੱਟਾਂ ਕਾਫੀ ਲੱਗੀਆਂ।
ਐਂਬੂਲੈਂਸ ਪਹੁੰਚੀ ਹੈ, ਪੁਲਿਸ ਵੀ ਪਹੁੰਚ ਗਈ ਮੌਕੇ ਤੇ।
ਹਾਂ, ਪੁਲਿਸ ਥੋੜੀ ਜੀ ਪਹੁੰਚ ਗਈ ਉਹ ਵੀ, ਪਰ
ਲੋਕਾਂ ਨੇ ਹੀ ਬ- ਬਾਹਰ ਕੱਢਿਆ ਸੀ।
ਹਾਂ, ਲੋਕਾਂ ਨੇ ਪਹਿਲਾਂ ਹੀ ਕੱਢ ਲਿਆ ਸੀ ਬਾਹਰ।
ਮੌਕੇ ਤੋਂ ਆਪਣਾ ਕੁਲਵੰਤ ਸਿੰਘ ਹੈ, ਪੁੱਤਰ ਨੰਦ ਸਿੰਘ ਦਾ, ਇਹਦਾ ਲੜਕਾ ਸੀ ਅਜੀਤ ਸਿੰਘ, ਪੁੱਤਰ ਕੁਲਵੰਤ ਸਿੰਘ ਦਾ। ਇਹ ਆਪਣੇ ਸ੍ਰੀ ਗੰਗਾਨਗਰ ਸਾਹਿਬ ਤੋਂ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਆਪੇ ਮੰਨ ਲਓ ਛੋਟੀ ਪਿੰਡੀ ਦੇ ਕੋਲ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ
ਅੱਗੋਂ ਟਰੱਕ ਦੇ ਵਿੱਚ ਇਹਨਾਂ ਦੀ ਗੱਡੀ ਵੱਜ ਗਈ ਤੇ
ਤੇ ਇੱਕ ਗੱਡੀ ਹੋਰ ਵੀ ਵੱਜੀ ਹੋਈ ਹੈ ਨਾਲ ਜੀ।
ਉਹ ਮੰਨ ਲਓ ਗੱਡੀ ਜਦੋਂ ਇਹਨਾਂ ਦੀ ਵੱਜੀ, ਉਹ ਵੀ ਪਿੱਛੇ ਰਫ਼ਤਾਰ ਤੇ ਸੀ, ਉਹ ਵੀ ਟਕਰਾ ਗਈ ਗੱਡੀ ਉਹਦੇ।
ਹੂੰ ਹੂੰ
ਬਾਕੀ ਮਾਮੂਲੀ ਸੱਟਾਂ ਲੱਗੀਆਂ ਨੇ ਉਹਨਾਂ ਦੇ ਤੇ ਗੱਡੀ ਦਾ ਉਹਨਾਂ ਦਾ ਨੁਕਸਾਨ ਹੋਇਆ ਹੈ।
ਹੂੰ ਅੱਛਾ, ਡੈਥ ਕਿੰਨਾ ਦੀ ਹੋਈ ਹੈ ਜੀ?
ਇਹ ਡੈਥ ਹੋਈ ਹੈ ਅਜੀਤ ਸਿੰਘ ਹੈ ਜੀ, ਪੁੱਤਰ ਕੁਲਵੰਤ ਸਿੰਘ ਦਾ।
ਠੀਕ ਹੈ ਜੀ।
ਇਹਨਾਂ ਦੀ ਉਮਰ ਹੈਗੀ ਹੈ ਅਠੱਤੀ ਸਾਲ।
ਅਠੱਤੀ ਸਾਲ ਜੀ, ਇਨੋਵਾ ਗੱਡੀ ਵਾਲਾ ਸੀ ਜਿਹੜਾ।
ਹਾਂਜੀ, ਇਨੋਵਾ ਗੱਡੀ ਵਾਲਾ।
ਠੀਕ ਹੈ ਜੀ। ਤੇ ਹੁਣ ਅ, ਭੇਜ ਦਿੱਤਾ ਪੋਸਟਮਾਰਟਮ ਲਈ, ਗੱਡੀ ਵੀ ਆਈ ਇੱਕ ਸੌ ਅੱਠ।
ਇਹ ਐਂਬੂਲੈਂਸ ਤੇ ਭੋਏ ਦਾ ਇੱਕ ਸੌ ਅੱਠ ਤੇ ਆਪਣੇ ਪੋਸਟਮਾਰਟਮ ਕਰਾਉਣ ਵਾਸਤੇ ਫਿਰੋਜ਼ਪੁਰ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਦੀ ਕਾਰਵਾਈ ਕਰ ਰਹੇ ਹੋ ਮੌਕੇ ਤੇ?
ਹਾਂ, ਮੌਕਾ ਵੀ
ਜਿਵੇਂ ਟਰੱਕ ਨਾਲ ਟ੍ਰੈਫਿਕ ਵੀ ਜਾਮ ਹੈ, ਇਹਨੂੰ ਬਾਹਰ ਕਢਾਉਣ ਦੀ ਕੋਈ
ਨਹੀਂ, ਟਰੱਕ ਹੋਰ ਕਰਾਉਣੇ ਆ, ਹਾਈਡਰਾ ਮੰਗਵਾ ਕੇ ਇਹ ਮੌਕੇ ਤੇ ਫਰਾਰ ਹੋ ਗਿਆ ਜੀ।
ਤੇ ਟਰੱਕ ਵਾਲਾ ਫਰਾਰ ਦੱਸਿਆ ਜਾ ਰਿਹਾ ਮੌਕੇ ਤੇ।
Subscribe to One India channel and never miss an update.